ਦੇ ਕੋਈ ਇੱਕ ਬੜਾ ਸਰੰਗਾ ਜੋ ਕਦਮਾ ਇਹ ਜਿੱਥੇ ਆਪਾਂ ਦੇਖਦੇ ਆ ਆਮ ਖਾਣੇ ਦਾ ਲੰਗਰ ਤੇ ਲੋਕ ਅੱਜਕੱਲ ਦਵਾਈਆਂ ਦਾ ਲੰਗਰ ਲਾਉਂਦੇ ਨੇ ਉੱਥੇ ਅ ਅਰਣਜੀਤ ਸਿੰਘ ਜੀ ਦੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ ਬੁੱਟਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ ਪਿਛਲੇ ਦਿਨ ਤੋਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਦੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਲੱਗਿਆ ਹੁਣ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਮਰ ਗਿਣਤੀ ਬਹੁਤ ਘਾਟਾ ਜਿਸ ਸਾ ਵਕਤ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਵਧਾਈ ਦਾ ਪਾਤਰਾ ਇਸ ਵਾਸਤੇ ਤੇ ਮੈਂ ਬਾਕੀ ਲੋਕਤਾਂ ਨੂੰ ਵੀ ਕਹਾਂਗਾ ਜੇ ਕੰਮ ਸਿਰ ਉਹ ਜੀ ਬਹੁਤ ਦਿਨ ਦਾ 1 1 2 2 ਬੁੱਟੇ ਜਰੂਰ ਲਾਉਣ ਉਹ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਵਿੱਚ ਆਪਾਂ ਜਿਸ ਸਾ ਟੈਂਪਰੇਚਰ ਬਦਰਿਆ ਤੇ ਤੇ ਵਧਾਈ ਦਾ ਪਾਤਰਾ ਭਰਾ ਮੇਰਾ ਤੇ ਬਾਕੀ ਸਾਰੇ ਪ੍ਰੋਬਲਮ ਨੂੰ ਬਤ ਬਤ ਰੱਖ ਲਗਾਓ ਜੇ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ ਦੇਖੋ ਜੀ ਅਸੀਂ ਪਿਛਲੇ ਸਾਲ 58000 ਬੂਟਾ ਲਾਇਆ ਇੱਕ ਮਛੂਰਾ ਖਾਂ ਪਿੰਗਲ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪੰਨਾ ਜ ਲੱਗੇ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬਿੰਲਾ ਜਿਹੜੇ ਮਲੋ ਜੰਗਲ ਲੱਗੇ ਨੇ ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਅਦੁਨੋਕੀ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਆ ਪੂਰੇ ਸਮਰਾਲੇ ਦੇ ਵਿੱਚ ਤੇ ਅੱਜ ਮੇਰੀ ਮੀਟਿੰਗ ਵੀ ਆ ਸਪੈਸ਼ਲੀ ਇਹਦੇ ਸਬੰਧੋਂ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ ਦੇ ਉਹ ਵੱਤ ਤੋਂ ਵੱਤ ਜੰਗਲ ਜਿੰਨੇ ਲੱਗੇ ਸਾਦ ਨੇ ਆਪਣੇ ਸਮਰਾਲੇ ਦੇ ਵਿੱਚ ਇੱਕ ਤਾਂ ਰੋਜ਼ਗਾਰ ਮਿਲੂਗਾ ਮਨਰਿਕਾ ਦੇ ਅਧੀਨ ਪਿੰਡ ਵਾਸਤੇ ਆਪਣੇ ਸਾਰੀ ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਆ ਜਦੋਂ ਜੰਗਲ ਲੱਗਣਗੇ ਹਨ ਤੱਪਸ ਘਟੂਗੀ ਤੇ ਪਰਮਾਤਮਾ ਕੋਲੋਂ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ ਮੇਰਾ ਨਾਮ ਰਦੀਸ਼ ਸਿੰਘ ਮੈਨੇਜਰ ਹੈ ਜੀ ਇਹ ਇੱਕ ਅਲੋਖਾ ਕਿ ਕੀ ਪੂਰੇ ਦਾ ਲੰਗਰ ਸਟਾਰਟ ਕੀਤਾ ਹੈ ਮੈ ਜੀ ਇਹ ਵਿਚਾਰ ਕਿਨੇ ਆਇਆ ਤੇ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ ਡਰੈਕਟ ਲਗਾਓ ਤੇ ਉਹਨਾਂ ਨੂੰ ਸੰਭੋਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਵਧੀਆ ਬੁੱਤੇ ਦੇ ਵਧੀਆ ਪਨੀਰੀ ਦੇ ਬੁੱਤੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ ਮਜ਼ੇ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਇਆ ਨੇ ਬੂਟੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆਪਣੇ ਕਿਹੜੇ ਕਿਹੜੇ ਬੂਟੇ ਹੈਗੇ ਅਸੀਂ ਬੂਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਕਾਲੀ ਹੈਗੀ ਆ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਵਧੀਆ ਵਧੀਆ ਬੂਟੇ ਫਲਦਾਰ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਇਹ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆਤਾ ਉਹ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਵੱਲੀ ਲੱਗਦਾ ਵੀ ਅਸੀਂ ਕੋਈ ਰੋਕ ਟੋਕ ਨਹੀਂ ਇੱਥੇ ਕੋਈ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਨੂੰ ਸਵਾਗਤ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਬੱਚ ਨਹੀਂ ਇਹ ਕਿਸੇ ਇੱਕ ਦਾ ਨਹੀਂ ਹੈਗਾ ਸਭ ਤੋਂ ਪਹਿਲਾਂ ਸਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਣ ਬੁਹਾਦ ਲਈ ਬਹੁਤ ਵੱਡੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਅਜੀ ਗੱਲ ਨਹੀਂ ਕਿੰਨੇ ਦੇਣਾ ਲਈ ਇਹ ਲੰਗਰ ਹੈ ਜੀ ਇਹ ਚਾਹੀ ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਤੇ ਕਿੰਨੇ ਤੁਹਾਡੇ ਬੂਟੇ ਲੱਗ ਜਾਂਦੇ ਨੇ ਨਹੀਂ ਸਾਡੇ ਲੱਗ ਅਗ ਬਗ ਤਿੰਨ ਇੱਕ ਚੌਦੇ ਲੱਗ ਬਗ ਰੋਜ਼ ਦਾ ਬੂਟਾ ਲੱਗ ਜਾਂਦਾ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਇਹ ਬੂਟਿਆਂ ਦਾ ਜਿਹੜਾ ਪਰਾਲਾ ਲੱਗ ਹੋਇਆ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਆ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾ ਲਓਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾ ਦਾਂਗੇ ਸਾਡੇ ਕੋਲ ਮ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਫੁੱਟਾ ਲੈ ਕੇ ਚੱਲੇ ਜੀ ਅਸੀਂ ਅੰਬਰਾ ਡਾਲੀ ਦਾ ਤੇ ਬਿਲ ਦਾ ਤੇ ਇੱਕ ਦੋ ਫੁੱਲਾਂ ਦੇ ਲੈ ਕੇ ਚੱਲੇ ਆ ਜੀ